ਇੱਕ ਪੇਟੀ ਸ਼ਰਾਬ ਦੀ ਲੈ ਕੇ, ਦੋ ਕਿਲੋ ਭੁੱਕੀ ਲੈ ਕੇ ਜਾਂ ਦੋ ਹਜ਼ਾਰ ਰੁਪਈਆ ਲੈ ਕੇ ਕਿਸੇ ਨੂੰ ਦੇ ਦਿੰਦੇ ਹੋ, ਸਮਝ ਲਓ ਫਿਰ ਤੁਸੀਂ ਵੋਟ ਦਾ ਸੌਦਾ ਨਹੀਂ ਕਰਦੇ, ਤੁਸੀਂ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰੀ ਜਾਂਦੇ ਹੋ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਤਾਂ ਪਾਓ। ਮਾਮਿਆਂ ਫੁੱਫੜਾਂ ਦੇ ਕਹਿਣ ਤੇ ਵੋਟ ਪਾ ਦਿੰਦੇ ਆ ਯਾਰ। ਚਲ ਮਾਮੇ ਨੇ ਕਿਹਾ ਚੱਲ ਦੋ ਤੇਰੀਆਂ ਮਾਮਾ ਦੱਸ, ਚਲ ਚਾਰ ਜਾਣਿਆਂ ਦੋ ਮਾਮਾ ਤੇਰੀਆਂ, ਤੂੰ ਪਹਿਲਾਂ ਆ ਗਿਆ। ਐ ਨਾ ਕਰੋ ਨਾ, ਆਪਦੀ ਮਰਜ਼ੀ ਨਾਲ ਪਾਓ। ਇਹ ਤੋਂ ਪਹਿਲਾਂ ਤੁਸੀਂ ਕੀ ਕੀਤਾ? ਕਹਿੰਦੇ ਢਾਈ ਕਿਲੋ ਦਾ ਹੱਥ ਹੈ, ਚਲੋ ਪਾ ਦਿੰਨੇ ਆ। ਢਾਈ ਕਿਲੋ ਦੇ ਹੱਥ ਨੂੰ ਪਾਤੀਆਂ, ਉਹ ਮਾਂ ਦਾ ਪੁੱਤ ਵੜਿਆ ਹੀ ਨਹੀਂ। ਉਹਨੇ ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ। ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟਦਾ, ਇੱਥੇ ਲਵਾਇਆ ਹੈ ਨਹੀਂ ਕੋਈ। ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ, ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ 'ਚ। ਉਹ ਕਹਿੰਦੇ बस जाते नहीं आप, क्यों गांव गांव घूमते रहते हो, लोग ऐसे हैं, आखिरी महीने में जाएंगे वोट लेके आएंगे। ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਂਦੀਆਂ ਹੋਣੀਆਂ, ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ, ਸਾਨੂੰ ਤਾਂ ਚੈਨ ਹੀ ਨਹੀਂ ਆਉਂਦਾ ਜਿੰਨ ਚਿਰ ਲੋਕਾਂ 'ਚ ਨਾ ਜਾਈਏ। ਹੁਣ ਐਤਕੀ ਨਾ ਗੁਰਦਾਸਪੁਰ ਵਾਲਿਓ, ਐਤਕੀ ਲਾਂਭੇ ਲਾ ਦੋ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਨਹੀਂ ਤਾਂ ਗੁਰਦਾਸਪੁਰ ਵਾਲਿਆਂ ਨੂੰ ਐ ਸਮਝਦੇ ਨੇ ਇਸ ਤੋਂ ਜਿਹੜਾ ਮਰਜ਼ੀ ਭੇਜ ਦੋ, ਪਾਈ ਦਿੰਦੇ ਆ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ ਦਸ ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ ਮੈਂ ਜ਼ਿੰਮੇਵਾਰ ਹਾਂ। ਸ਼ੈਰੀ ਕਲਸੀ ਦਾ ਤਜਰਬਾ ਹੋ ਗਿਆ, ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ, ਇਹ ਕੰਮ ਆਊਗਾ ਬਹੁਤ। ਗਾਹਾਂ ਮੈਨੂੰ ਤਜਰਬਾ ਹੈ ਪਾਰਲੀਮੈਂਟ 'ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ, ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਮੈਂ ਪਾਰਲੀਮੈਂਟ ਜਦੋਂ ਸੀ ਹੁੰਦਾ ਤਾਂ ਮੈਂ ਇਕੱਲਾ ਹੀ ਸੀ, ਪਰ ਮੈਂ ਟਿਕਣ ਨਹੀਂ ਦਿੰਦਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਤਾਂ ਇਹ ਯਾਰ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ, ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ। ਇਸੇ ਤਰ੍ਹਾਂ ਹੁਣ ਵਿਧਾਨ ਸਭਾ 'ਚ ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆ।